ਇਹਨੂੰ ਕੀ ਹੋਇਆ?
ਯਾਰ ਇਹ ਕੀ ਆ?
ਇਹਨੂੰ ਕੀ ਹੋਇਆ? ਇਹਨੂੰ ਕੀ ਹੋਇਆ?
ਆ ਤਾਂ ਮੋਹ
ਇਹਦਾ ਊਂ ਹੀ ਹੋ ਜਾਂਦਾ ਬਾਈ।
ਓਏ ਗਿੱਲੇ ਕਰਕੇ ਮਾਸ ਉੱਤ- ਉਹ ਹੋਇਆ ਹੈ, ਗਿੱਲੇ ਕੱਖ ਖਾਂਦੀਆਂ ਨੇ ਮੂੰਹ ਨੂੰ ਡਬੋ ਕੇ ਵਿੱਚ
ਆਹੋ ਬਾਈ।
ਤੇਰਾ ਦਿਲ ਮੰਨਦਾ ਤੇਰਾ,
ਤੂੜੀ ਤਾੜੀ।
ਚੱਲ ਬੋਲ।
ਹਾਂ, ਕੀ ਲਾਇਆ?
ਦਿਲ ਮੰਨਦਾ ਤੇਰਾ।
ਇਹ ਚੌਦਾਂ ਮੰਗਦਾ ਹੈਗਾ, ਅਸੀਂ ਅੱਠ ਲਾਇਆ ਹੈਗਾ।
ਸੋਲਾਂ ਹਜ਼ਾਰ ਮੰਗਿਆ ਵੀਰੇ, ਚੌਦਾਂ ਨਹੀਂ ਮੰਗਿਆ,
ਨਾ ਬਾਈ ਨੇ ਮੰਗਿਆ ਕੁਛ।
ਕਦੋਂ?
ਸੋਲਾਂ ਹਜ਼ਾਰ ਮੰਗਿਆ ਵੀਰੇ ਪੜਦਾ, ਸੋਲਾਂ ਹਜ਼ਾਰ ਮੰਗਿਆ ਪੜਦਾ, ਠੀਕ ਆ।
ਬਾਈ ਹੁਣੇ ਮੰਗਿਆ ਹੈਗਾ ਅੱਜ ਤੋਂ ਬਾਅਦ।
ਕਦੋਂ ਮੈਂ ਕਦੋਂ ਕਿ- ਜਿਹਦੇ ਸਾਹਮਣੇ ਮੰਗਿਆ ਨੇ ਯਾਰ, ਫਿਰ ਤੈਂ ਕਿਹੜਾ ਕਿਹੜਾ ਗਿਣਤੇ
ਆ ਹੁਣ ਤਾਂ ਐਵੇਂ ਮੈਂ ਉਹ ਐ ਮੇਰੇ ਸਾਹਮਣੇ ਮਜੋਰੀ
ਪਿਛਾ ਨੂੰ ਤਾਂ
ਉਹ ਬੱਚਾ ਵੀ ਹੈਗਾ ਇਹਦੇ ਪਿੱਛੇ।
ਕੀ ਹੁੰਦਾ ਤਾਂ ਕਹਿੰਦੇ ਗਿਣਤੇ ਹੁਣ ਮੁੱਕਰੀ ਜਾਂਦਾ।
ਬੱਚਾ ਬੁੱਚਾ ਹੈ ਨਹੀਂਗਾ ਬਾਈ।
ਨਾ ਲਾਣੇ ਤੇਰਾ ਛੜੀ ਬੱਕਰੀ ਆ, ਲੂਣ ਪੱਟ ਸੂਈ ਹੋਈ ਆ, ਪਹਿਲੀ ਵਾਰੀ ਸੂਈ ਆ।
ਅੱਛਾ ਅੱਛਾ ਜੀ, ਠੀਕ ਹੈ ਜੀ।
ਦੰਦ ਪੱਟ ਕੇ ਦੇਖ ਲਓ, ਚੈੱਕ ਕਰ ਲਓ ਇੱਕ ਵਾਰੀ, ਥਣ ਥਣ ਧਾਰਾ ਮਾਰ ਲਓ।
ਪੱਠ ਤਾਂ ਨਹੀਂ ਮਾੜੀ ਯਾਰ, ਇਹ ਪੱਠ ਤੇਰੀ ਮਾੜੀ ਨਹੀਂ, ਮੂਲਿਆਂ ਵਰਗੇ ਥਣ ਹੈ ਯਾਰ।
ਹਾਂ ਹਾਂ, ਪੱਟ ਦੂਰੋਂ ਬੋਲਦੀ ਆ ਪਹਿਲਾਂ ਤਾਂ। ਹਾਂ ਹਾਂ
ਧਾਰਾ ਮਾਰ ਲਈਏ।
ਹਾਂ ਹਾਂ,
ਠੀਕ ਹੈ।
ਥਣ ਨਾ ਕੱਢੇ ਫਿਰ ਫਾਇਦਾ ਨਹੀਂ ਬੱਕਰੀ ਰੱਖੇ ਦਾ।
ਹੈਂ, ਠੀਕ ਹੈ,
ਹਾਂ,
ਠੀਕ ਹੈ ਭਾਈ, ਠੀਕ ਹੈ।
ਰਾਜੂ।
ਹਾਂਜੀ।
ਜੈ ਜੈ ਜੀ।
ਲਾ ਮੁੱਲ ਜਾਇਜ਼ ਓਏ।
ਅਸੀਂ ਤਾਂ ਮੰਗਣ ਵਾਲੇ ਨੇ ਮੰਗ ਲਏ, ਤੁਸੀਂ ਦੱਸੋ।
ਨਾ ਪਹਿਲਾ ਸੌਦਾ ਇਹਦਾ ਵਿਚਾਰੇ ਦਾ,
ਨਾ ਕਰੋ ਕਰੋ, ਕੋਈ ਗੱਲ ਨਹੀਂ।
ਜਿਹੜਾ ਪਹਿਲਾਂ ਹੈਗਾ ਉਹ ਕਰਦੇ
ਹਾਂ
ਸੌਦਾ ਕਿਸੇ ਗਰੀਬ ਦਾ ਖਰਾਬ ਨਹੀਂ ਕਰਨਾ। ਇਹ ਵੀ ਵਪਾਰੀ ਨੇ ਵਿਚਾਰੇ ਮੰਡੀ ਦੇ ਆਪਣੇ ਸ਼ਿੰਗਾਰ ਨੇ।
ਹਾਂ ਹਾਂ
ਬਿਲਕੁਲ ਬਿਲਕੁਲ।
ਹਾਂਜੀ, ਲਾ।
ਮੈਂ ਤਾਂ ਅੱਠ ਲਾਇਆ ਸੀਗਾ, ਤੂੰ ਲਾ ਦੇ ਹੁਣ ਜਿੰਨੇ ਦੇ ਹੈਗਾ, ਜਿੰਨੇ ਦਾ ਮਾਲ ਤੈਨੂੰ ਲੱਗਦਾ ਹੈਗਾ ਲਾ। ਜਾਇਜ਼ ਜਾਂ ਨਾ ਇਹਨਾਂ ਨੂੰ ਪਵੇ ਨਾ।
ਪਹਿਲਾਂ ਤੂੰ ਹੀ ਘੋੜਾ ਭਜਾ ਲੈ ਜਿੱਥੇ ਤੱਕ ਭੱਜਦਾ।
ਨਹੀਂ, ਤੂੰ ਭਜਾ। ਤੇਰੇ ਤਾਂ ਭੱਜਿਆ ਵਧੀਆ ਹੈ, ਸਾਡਾ ਭੱਜਿਆ ਨਹੀਂ
ਹਾਂ,
ਮੈਂ ਤਾਂ ਇੱਕ ਸੱਠ ਚ ਨਿਬੇੜ ਦੇਣੀ ਹੈ।
ਨਵੇੜ ਦੇ ਹੱਕ ਨਾਲ ਜਾਂਦੇ ਨੇ।
ਫਿਰ ਤੂੰ ਭੱਜਣਾ ਜਾਈ ਚਾਦਰਾ ਜਿਹਾ ਚੱਕ ਕੇ।
ਹਾਏ,
ਇਹ ਤਾਂ ਹੱਕ ਨਾਲ ਨਵੇੜੇਗਾ ਹੈਗਾ, ਜੇ ਸਾਡੇ ਵਾਲੇ ਲੈ ਲੇਗਾ ਫਿਰ ਕੀ ਫਾਇਦਾ ਹੈਗਾ?
ਓਏ ਖੜ ਜਾ ਬਾਪੂ।
ਜੇ ਸਾਡੇ ਵਾਲੀ ਮਿਹਨਤ ਲੈ ਲੇਗਾ ਫਿਰ ਤਾਂ ਕੀ ਫਾਇਦਾ, ਤੇਰੇ ਭੱਜਾਂਗੇ।
ਸੋਲਾਂ ਮੰਗਿਆ ਨਾ।
ਟੈਨਸ਼ਨ ਨਾ ਲੈ, ਸਿਰੇ ਲਾਊਗਾ। ਰਾਜੂ ਨੂੰ ਪਤਾ ਪੱਠ ਕਿੰਨੇ ਦੀ ਆ, ਰਾਜੂ ਕਿਹੜਾ ਅੱਜ ਦਾ ਆ।
ਨੌ ਹਜ਼ਾਰ ਦੀ ਦਿੰਨਾ ਬਾਈ।
ਤੈਨੂੰ ਪਤਾ ਪੱਠ ਕਿੱਥੇ ਤੱਕ ਜਾਊਗੀ, ਤੈਨੂੰ
ਨਹੀਂ ਦੇਣੀ।
ਓਏ ਛੜੀ ਐ
ਪਤਾ ਹੈ, ਤੈਨੂੰ ਪਤਾ ਪੱਠ।
ਰਹਿਣ ਤੋਂ
ਗਾਹਾਂ, ਉਹ ਵੀ ਮੂਰੇ ਛੜਾਈ ਐ, ਉਹ ਵੀ ਛੜਾਈ ਐ।
ਹਾਂ, ਆਪਾਂ ਹੋਰ ਛੜੇ ਹੀ ਹਾਂ।
ਉਹ ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ, ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ ਯਾਰ।
ਕਿਉਂ ਵੀ ਵਿਆਹੀਏ?
ਹੁਣ ਤਾਂ ਬੋਲ। ਨਹੀਂ ਚਿੱਟੇ ਚਾਹੇ ਕਾਲੇ ਆ,
ਚਿੱਟੇ ਤਾਂ ਕੋਈ ਨਹੀਂ, ਕਲਫ ਕਰਾ ਓਏ,
ਨਹੀਂ ਨਹੀਂ
ਨਹੀਂ ਤੂੰ ਕਹਿ ਦੇ ਇੱਕ ਵਾਰੀ,
ਕਲਫ ਕਰਾ ਦਾਂਗੇ।
ਨਹੀਂ, ਹੁਣ ਹੁਣ ਨਹੀਂ ਜਾ
ਕਹਿ ਦੇ ਇੱਕ ਵਾਰੀ। ਜਦੋਂ ਹੁਣ ਤੂੰ ਕਹਿ ਦੇ ਇੱਕ ਵਾਰੀ, ਹੁਣ ਲਿਆ ਦੇਣਾ ਤੈਨੂੰ ਡੋਲੇ ਵਾਲੀ, ਤੂੰ ਵੀ ਖੁਸ਼ ਹੋ ਜੀ, ਤੂੰ ਵੀ ਖੁਸ਼ ਹੋ ਜੀ, ਤੂੰ ਵੀ
ਸ਼ਾਬਾਸ਼, ਇਹਦਾ ਜਿਗਰਾ ਦੇਖ,
ਨਹੀਂ ਸਹੀ।
ਖੁਸ਼ ਹੋ ਜੀ।
ਜਿਗਰਾ ਦੇਖ ਬੰਦੇ ਦਾ। ਤੇਰੇ ਵਿਆਹ ਦੀਆਂ ਗੱਲਾਂ ਹੋ ਰਹੀਆਂ ਨੇ ਅੱਜ, ਇਹ ਬੱਕਰੀ ਦਾ ਸੌਦਾ ਨਹੀਂ ਹੋ ਰਿਹਾ।
ਹਾਂ, ਇਹ ਲੋਹੜੀ ਬਣਾ ਰਿਹਾ ਤੇਰੀ, ਤੂੰ ਕਹਿ ਦੇ ਇੱਕ ਵਾਰੀ।
ਹਾਂ, ਇੱਕ ਵਾਰੀ ਕਹਿ ਦੇ।
ਇਹ ਭਾਂਡੇ ਨੂੰ ਕੀ ਕਮੀ ਥੋੜੀ ਜੀ ਲੱਗਦੀ ਪਿੱਛੇ?
ਹੈ
ਕੋਈ ਬਹਾਨੇ ਨੂੰ ਕਮੀ ਨਹੀਂ ਹੈਗੀ, ਲਾਣੇ ਦਾ ਚੈੱਕ ਕਰ ਲਾ ਜਾਂ ਤੂੰ ਵੀ ਬਹਿ ਜਾ।
ਅੱਛਾ ਹੋ ਗਿਆ ਜੀ। ਅੱਛਾ ਜੀ।
ਮੇਰੇ ਲਈ ਦੀ ਚੱਲ
ਨਹੀਂ ਬਾਈ,
ਨਹੀਂ, ਉਹ ਪਿੱਛੇ ਨਾ
ਦੋ ਵੀਡੀਓ ਬਣ ਗਈਆਂ।
ਚਾਰ ਬਣ ਗਏ।
ਉਹ ਪਏ ਹੋਏ ਨੇ ਨਾ ਦਾਗ ਜੇ।
ਨਾ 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 ਨਾ, ਬਹਾਨੇ ਨੂੰ ਕੋਈ ਕਮੀ ਨਹੀਂ ਹੈਗੀ,
ਓਏ ਝੋਲੇ ਦੇ ਨੇ,
ਝੋਲਾ ਪੈਂਦਾ ਨਾ।
ਝੋਲੇ ਦੇ ਨੇ, ਝੋਲੇ ਨੇ ਰਗੜ ਲਾ।
ਝੋਲਾ ਪੈਂਦਾ ਪੱਟ ਤੇ, ਝੋਲਾ ਰਗੜ ਲਾਈ ਹੋਈ ਆ।
ਠੀਕ ਹੈ।
ਹਾਂ,
ਨੌ ਹਜ਼ਾਰ ਦੋ ਸੌ ਹੀ ਦਿੰਨੇ, ਸਾਢੇ ਨੌ ਦੀ ਦਿੰਨੇ।
ਨਹੀਂ ਲਾਣਾ, ਨਹੀਂ ਰਾਜੂ, ਨਹੀਂ ਰਾਜੂ, ਨਹੀਂ ਨਹੀਂ ਰਾਜੂ,
ਹੁਣ ਕੀ ਕਰਾਂ ਬਾਈ, ਬਾਗੜੀ ਤੋੜਤੀ ਤਰਾਗੜੀ।
ਇਹ ਤਾਂ ਟੁੱਟ ਗਈ, ਟੁੱਟ ਗਈ, ਬਸ ਠੀਕ ਹੈ, ਰਹਿਣ ਦੇ।
ਟੁੱਟ ਗਈ, ਟੁੱਟ ਗਈ, ਛੱਡ ਪਰਾਂ।
ਹਾਂ, ਇੰਨੇ ਦੀ ਨਹੀਂ, ਇੰਨਾ ਇੰਨਾ ਫਰਕ ਨਹੀਂ ਹੁੰਦਾ
ਪੱਠ ਇੰਨੇ ਦੀ, ਪੱਠ ਇੰਨੇ
ਨਹੀਂ, ਟੁੱਟਦਾ ਰਹਿਣ ਦੇ ਫਿਰ।
ਰਾਜੂ।
ਨਹੀਂ, ਕੋਈ ਦੱਸ ਕਿੰਨੀ ਦੇਣੀ ਹੈ ਕੰਨ ਵਿੱਚ?
ਹੈ ਸਿਰੇ ਲਾ ਦੋ।
ਹਾਂ
ਦੇਖ, ਮੇਰੀ ਆਦਤ ਨਹੀਂ ਹੈਗੀ ਸੌ ਪੰਜਾਹ ਕਰਨ ਦੀ, ਬੰਦੇ ਖੜੇ ਨੇ, ਮੈਨੂੰ ਬਾਅਦ ਮੈਂ ਕਹੀ ਨਾ ਕਿ ਪੰਜ ਸੌ ਘੱਟ ਲੈ ਲਾ, ਮੇਰੀ ਆਦਤ ਨਹੀਂ ਹੈਗੀ,
ਹਾਂ।
ਹੂੰ।
ਠੀਕ ਆ ਕਿ ਨਹੀਂ?
ਬਾਰਾਂ ਹਜ਼ਾਰ ਦੀ ਪੱਠ ਦਵਾਂਗੇ, ਇਸ ਤੋਂ ਘੱਟ ਨਹੀਂ ਦਿੰਦੇ, ਇਸ ਤੋਂ ਘੱਟ ਨਹੀਂ ਦਿੰਦੇ।
ਆਦਤ ਤਾਂ ਤੁਹਾਡੀ ਪੂਰੀ ਮੈਂ ਕਰੂੰਗਾ ਨਾ, ਆਦਤ ਤਾਂ ਤੁਹਾਡੀ
ਬਾਰਾਂ ਹਜ਼ਾਰ ਦੀ ਪੱਠ ਦਵਾਂਗੇ, ਜੇ ਲੈਣੀ ਹੋਈ ਲੈ ਲਓ, ਨਹੀਂ ਤਾਂ ਪੱਠ ਖੜੀ ਹੈ।
ਫੇਰ ਨਹੀਂ ਨਹੀਂ ਫੇਰ ਨਹੀਂ
ਆਦਤ ਤਾਂ ਤੁਹਾਡੀ ਪੂਰੀ ਮੈਂ ਕਰਕੇ ਤੋਰੂੰਗਾ ਨਾ ਦੋਵਾਂ ਦੀ।
ਫਿਰ ਤਾਂ ਅਸੀਂ ਹਜ਼ਾਰ ਹਜ਼ਾਰ ਘਟੀ ਜਾਂਦੇ ਹਾਂ ਸੋਲਾਂ ਤੋਂ, ਤੁਸੀਂ ਪੰਜ ਪੰਜ ਸੌ ਕਰਕੇ ਵਧੀਆ।
ਉਹ ਚੁੱਪ ਤਾਂ ਕਰੂੰ ਹੀ ਬੋਲੀ ਜਾਂਦੇ।
ਉਹ ਛੱਡੋ ਪਰਾਂ ਫਿਰ, ਸਵਾਦ ਨਹੀਂ ਆਇਆ ਗੱਲ ਕਰ
ਓਏ ਆ ਓਏ ਉਹਨਾਂ ਲਿੱਤੇ ਹੋਏ ਤੇ
ਕੀ ਫਾਇਦਾ ਫਿਰ ਸਾਨੂੰ ਵੀ ਤੈਨੂੰ ਪਤਾ ਪਾਣਾ ਬਣਾਉਣਾ ਹੈਗਾ
ਆਪਣੀ ਆਦਤ।
ਨਹੀਂ ਰਹਿਣ ਦੇ ਯਾਰ।
ਪਰਸੋਂ
ਭਾਈ ਸਾਹਿਬ ਮੁੱਲ ਲਾਇਆ
ਨਾ
ਨਾ ਨਾ ਨਾ
ਹਾਂ ਤੈਨੇ, ਹਾਂ ਤੁਸੀਂ ਨੇ
ਨਾ ਯਾਰ, ਹੁਣ ਤਾਂ ਕੋਈ ਕਸਰ ਛੱਡੀ ਹੀ ਨਹੀਂ ਹੈਗੀ।
ਹਾਂ ਹਾਂ
ਸਿਰੇ ਸਾਨੂੰ ਸਿਰੇ ਸੱਟ ਪੁੱਛੀ ਆ ਕਿ ਸਿਰੇ ਸੱਟ ਕਿੱਥੇ ਲਾਉਣੀ ਆ?
ਖਰਚਾ।
ਆਪਾਂ ਨੂੰ ਵੀ ਹੁਣ ਜੇ ਉਹਦੇ ਨਾਮ ਚਲੋ
ਓਏ ਖਰਚਾ ਯਾਰ ਬੋਲਦਾ
ਮੈਂ ਸਿੱਧਾ
ਬੋਲਦੇ
ਜਦੋਂ ਤੂੰ ਕਰ ਲੈ, ਕੁਛ
ਬੋਲਣਾ
ਨਹੀਂ ਬੋਲਦੇ ਫਿਰ ਨਹੀਂ ਬੋਲਦੇ ਨਹੀਂ।
ਨਹੀਂ ਲੈਂਦੇ ਅਸੀਂ ਤੇਥੋਂ ਰੁਪਈਆ।
ਕਿਉਂ ਬਈ?
ਓਏ ਉਰੇ ਆ ਓਏ ਮੁੰਡਿਆ, ਪੂਰੀ ਦਸ ਹਜ਼ਾਰ ਦੀ ਦਿੰਨੇ, ਸਾਢੇ ਦਸ ਦੀ ਦੇਣੀ ਐ।
ਉਹ ਨਹੀਂ ਲਾ, ਨਹੀਂ ਜਾਂਦੀ, ਨਹੀਂ ਨਹੀਂ ਜਾਂਦੀ, ਨਹੀਂ ਜਾਂਦੀ, ਗਿਆਰਾਂ ਦੀ ਵੀ ਨਹੀਂ ਜਾਂਦੀ ਯਾਰ, ਗੱਲ ਖਤਮ ਹੈ, ਜਾਂਦੀ ਨਹੀਂ ਪੱਠ।
ਨਹੀਂ,
ਚਲੋ ਰਹਿਣ ਦੇ, ਕੋਈ ਗੱਲ
ਪੱਠ ਮਹਿੰਗੇ ਪੱਠ ਦੀ ਸਾਡੀ ਲ- ਲਈ ਹੋਈ, ਅਸੀਂ ਕਿਵੇਂ ਤੇ ਘਾਟਾ ਪਾ ਦਈਏ, ਅਸੀਂ ਕਿਵੇਂ ਘਾਟਾ ਪਾ ਦਈਏ?
ਕੋਈ ਨਾ।
ਪੱਠ ਵੀ ਦੇਖ ਲੈ, ਕਾਲੇ ਨਾਗ ਵਰਗੀ ਹੈ। ਐ ਨਹੀਂ
ਅੱਠ
ਉਹ ਹੈ ਨਹੀਂ ਗੇ
ਇੰਨੇ
ਸੌ ਰੁਪਏ ਦਾ ਟੈਂਪੂ ਦਾ ਦੇ ਕੇ ਆਏ ਆ ਉਰੇ, ਅੱਠ ਸੌ ਦਾ ਟੈਂਪੂ ਦਾ ਦੇ ਕੇ ਆਏ ਆ।
ਨੇ ਜੀ। ਹੋਲੀ ਦੇਖਾ ਮਾੜੀ ਵੀਰੇ, ਹੋਲੀ ਮਾੜੀ ਜੀ ਪੱਟ ਖੋਲ
ਆ ਲੈ ਖੋਲ ਕੇ ਜੇ ਛਾਲ ਮਰਵਾ ਕੇ ਦੇਖ ਲਾ ਲੈ।
ਮੜਾ ਗੇੜਾ ਦਵਾ ਲਓ, ਕੋਈ ਗੱਲ ਨਹੀਂ, ਗੇੜਾ ਦਵਾ ਲਓ।
ਐ ਨਾ
ਹਾਂ
ਕੀ ਹੋਇਆ ਨਾ,
ਚੁੱਪ, ਕੁਛ ਨਹੀਂ।
ਹੋਰ ਬੱਕਰੀ ਦੀ ਇੱਕ ਹੋਰ ਇਹ ਤੁਸੀਂ ਲਓ, ਅਸੀਂ ਨਹੀਂ ਲੈਣੀ, ਇਹ ਤੇ ਬੱਕਰਾ ਲੈਣਾ।
ਉਹਨੂੰ ਹੋਰ ਦੇ ਦੇਂਗੇ ਤੇ ਕਿਸੇ
ਦੇਖ ਦੇਖ
ਗੱਲ ਸੁਣ ਬਾਈ।
ਖੋਲ ਕੇ ਦੇਖ ਲੈ।
ਚੰਗੀ ਆ।
ਤਸੱਲੀ ਕਰ ਲੈ ਆਪਣੀ। ਐ ਨਾ ਕਰਿਆ ਕਰ।
ਗੱਬਣਾ ਕਿੰਨੇ ਗੱਬਨ ਹੈ ਕਿ
ਨਾ ਕੱਪੜ ਫਿਰ ਨਹੀਂ ਜਾਂਦਾ ਗਾ, ਲੈਣੀ ਹੈ ਲੈ।
ਭਲੂਣ ਸੂਈ ਹੋਈ ਆ ਬਾਈ, ਭਲੂਣ ਸੂਈ ਹੋਈ ਆ।
ਨਾ ਨਾ ਚੱਲਦੀ ਆ।
ਓਏ ਖੜ ਬਾਈ ਖੜ, ਲਿਆ ਉਰੇ ਲਿਆ।
ਲੈਣੀ ਨਹੀਂ, ਲੈਣੀ ਨਹੀਂ, ਲੈਣੀ।
ਨਾ ਬਾਬਾ ਤੈਨੂੰ ਨਹੀਂ, ਉਹਨਾਂ ਨੂੰ ਕਹਿਣਾ। ਓਏ ਖਾੜਾ ਉਰੇ ਲਿਆ।
ਗੱਬਣ ਹੋਈ ਹੋਈ।
ਹਾਂ ਬਸ ਮੈਂ ਕਹਤਾ
ਓ ਬਾਬਾ ਇੱਧਰ ਹੋ ਜਾ, ਤੂੰ ਵੀਡੀਓ ਨਾ ਖਰਾਬ ਕਰ ਯਾਰ, ਇੱਧਰ ਹੋ ਜਾ ਸਾਈਡ 'ਚ, ਚੌੜਾ ਕਰ ਲੈ ਖਾੜਾ। ਤੂੰ ਕਾਈ ਕੀ ਰਾਖੀ ਕਦੀ ਕਰਦਾ ਯਾਰ, ਤੂੰ ਇਹਨੂੰ ਚੌੜਾ ਕਰਾ ਬਾਈ ਵਿਚਾਰਿਆਂ ਨੂੰ।
ਮਾਂ ਇਹਨਾਂ ਦੇ ਬਈ
ਹੁਣ ਲੈਂਦਾ ਨਹੀਂ ਬਾਈ ਗਿਆਰਾਂ ਹਜ਼ਾਰ ਦੀ।
ਚੱਲ ਜੇ ਤੈਂ ਕਹਤਾ ਲਾ ਲਾਂਗੇ ਵੀਰੇ।
ਕਿਉਂ ਵੀ ਗਿਆਰਾਂ ਦੀ ਦੇਵੇਂਗਾ? ਸੌ ਨਾ ਖਾ ਯਾਰ।
ਨਹੀਂ ਨਹੀਂ ਨਹੀਂ, ਸਾਡੀ ਪੱਠ ਮਹਿੰਗੇ ਭਾਅ ਦੀ ਆਈ ਹੋਈ ਆ, ਤੈਨੂੰ ਸਹੀ ਦੱਸਤੀ ਰਾਜੂ ਬਾਈ,
ਨਹੀਂ ਜੀ, ਨਹੀਂ। ਤੂੰ ਵੀ ਅਸੀਂ
ਹੁਣ ਤੂੰ ਜਾਣਿਆ ਕਿ ਲੈਨੇ?
ਤੇਰੀ ਤੇਰੇ ਤੇਰਾ ਮੋੜਦਾ ਨਹੀਂ ਹੈਗਾ।
ਇਹ ਤਾਂ ਕਹਿੰਦਾ ਮੈਂ
ਮੈਨੂੰ ਵੀ ਤਾਂ ਕੱਢਦਾ ਹੈਗਾ, ਮੇਰਾ ਹੀ ਸੌਦਾ ਕਰਾਈ ਜਾਂਦਾ। ਤੂੰ ਸੌਦਾ ਕਰਾਉਣਾ ਕਿ ਜਾਣ ਜਾਣ ਨੂੰ ਉਹਦਾ ਬਾਰਾਂ ਦਾ ਹੁਣ ਕਹੀ ਜਾਂਦਾ ਹੈਗਾ ਇਹ।
ਪੂਰੀ ਬਾਰਾਂ ਦੀ ਮਿਲੂਗੀ, ਸੌ ਖਾ ਗਿਆ। ਹੁਣ ਤਾਂ ਬਾਰਾਂ ਦੀ ਲੈਣਾ।
ਮੈਂ ਨੌ ਕਿਹਾ ਹੈਗਾ।
ਸੋਲਾਂ ਹਜ਼ਾਰ ਕਿਹਾ, ਖੜ ਜੋ ਖੜ ਜੋ, ਸੋਲਾਂ ਕਿਹਾ ਪਹਿਲਾਂ ਕਹਿ ਰਿਹਾ, ਸੋਲਾਂ ਕਿਹਾ, ਬੰਦੇ ਨੇ ਪੁੱਛਿਆ ਕਿ ਸਹੀ ਦੱਸ ਦਿਓ।
ਨਹੀਂ ਹੁਣ ਤਾਂ ਬਾਰਾਂ ਕਹਿੰਦਾ ਹੈਗਾ, ਪਹਿਲਾਂ ਮੇਰੇ ਮੈਂ ਵੀ ਅੱਠ ਕਿਹਾ ਸੀਗਾ,
ਆਏ ਨਾ ਕਰਿਆ ਕਰ ਯਾਰ।
ਹੁਣ ਤੂੰ ਪੂਰੀ ਬਾਰਾਂ ਦੀ ਲੈਣਾ ਤਾਂ ਸੌ ਖਾ ਗਿਆ।
ਕਹਿੰਦਾ ਮੈਂ ਵੀ ਅੱਠ ਕਿਹਾ ਸੀਗਾ।
ਕਹਿੰਦਾ ਮੈਂ ਇੱਕ ਰੁਪਿਆ ਘੱਟ ਨਹੀਂ ਦਿੰਦਾ।
ਹਾਂ ਲੈਣ ਦੇਣ ਵਾਲੀ ਗੱਲ ਕਰੀ ਆ, ਪੈਸੇ ਗਣਾਓ, ਪੱਠ ਲੈ ਜਾਓ, ਖੀਰੇ ਵਰਗੀ ਪੱਠ ਪਈ ਆ।
ਜੇ ਤੂੰ ਸੌਦਾ ਕਰਾਵੇਂਗਾ ਤਾਂ ਹੀ ਹੋਊਗਾ, ਤੇਰੇ ਕਹੇ ਤੂੰ ਕਿਵੇਂ ਨਾ ਹੋਵੇ ਬਾਪੂ, ਮੈਂ ਵੀ ਬੰਦਾ ਤੇ
ਲੈ ਓਏ ਚੱਕ ਉਰਾਂ
ਨਹੀਂ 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 ਰਾਜੂ, ਨਹੀਂ
ਨਹੀਂ
ਉਰਾਂ ਕਰ ਓਏ, ਇਹਨਾਂ ਦਾ ਕਰ, ਗਰੀਬ ਬੰਦਾ ਉਹ,
ਨਹੀਂ, ਅੱਜ ਨਾ ਛੇੜ, ਲੋਹੜੀ ਦਾ ਟਾਈਮ ਆ। ਤੇ ਇਹਦੀ ਮੰਨ ਲਈ ਸੀ ਅਸੀਂ ਨੇ, ਇਹਦੀ ਮੰਨ ਲਈ ਸੀ ਅਸੀਂ ਨੇ, ਇਹ ਭਾਈ ਹੈ ਸਾਡਾ।
ਇਹ ਤਾਂ ਗਰੀਬ ਹੈ।
ਹਾਂ ਫਿਰ ਇਹਦੀ ਮੰਨ ਲਈ ਸੀ ਅਸੀਂ, ਤੇਰੇ ਮੌਕੇ ਤੇ ਝੋਕੇ ਸੀਗੇ ਕਿ ਤਿਉਹਾਰ ਦਾ ਟਾਈਮ ਆ, ਰਾਜੂ ਦੀ ਮੰਨਣੀ ਪੈਣੀ ਆ ਕਿ ਸਾਡੇ ਤੋਂ ਮੂੰਹ ਮੱਥੇ ਲੱਗਦਾ ਵਾ।
ਆਪਾਂ ਨੂੰ ਪਤਾ ਨਹੀਂ
ਹੁਣ ਐ ਥੋੜੀ ਆ ਬਾਰੀ ਬਾਰੀ।
ਚੱਲ ਦੇਖ ਕੇ ਕਰ।
ਉਰੇ ਆ ਓਏ, ਸਾਢੇ ਗਿਆਰਾਂ ਦੀ ਦੇ ਦੇ, ਗਰੀਬ ਬੰਦਾ ਹੈ।
ਨਹੀਂ ਨਹੀਂ ਦੇਣੀ, ਨਹੀਂ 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 ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਦਿੰਦੇ, ਨਹੀਂ ਪੜਤੇ ਨਹੀਂ ਪੈਂਦਾ, ਪੜਤੇ ਨਹੀਂ ਪੈਂਦਾ,
ਨਹੀਂ ਦਿੰਦਾ ਹੋਰ ਕਰ।
ਜੋ ਕਹਿ ਦਿਆ ਇਹਨੂੰ ਕਹਿ ਦਿਆ ਰਾਜੂ ਇੰਨੇ ਦੀ ਮਿਲੂਗੀ।
ਪੜਤਾ ਨਹੀਂ ਪੈਂਦਾ, ਪੜਤਾ ਨਹੀਂ ਪੈਂਦਾ। ਸਾਨੂੰ ਪਤਾ ਪੱਟ ਕਿੰਨੇ ਦੀ ਆ, ਅਸੀਂ ਪੱਟ ਦੇ ਰੁਪਈਏ ਪੂਰੇ ਮੰਗੇ।
ਲੈ ਫਿਰ ਕਹਤਾ ਹੁਣ ਤਾਂ ਤੂੰ।
ਪੂਰੀ ਬਾਰਾਂ ਦੀ।
ਹਾਂ
ਚੱਕੋ ਪੂਰੀ ਬਾਰਾਂ ਦੀ ਚੱਕ ਮਿੱਤਰਾ, ਆ ਲੈ ਫੜਾ।
ਚੱਕ ਓਏ, ਹੋ ਗਿਆ ਕੰਮ। ਆ ਲੈ ਬਾਈ।
ਹਾਂ, ਪੂਰੀ ਬਾਰਾਂ ਦੀ।
ਠੀਕ ਹੈ ਤਾਇਆ।
ਨਹੀਂ, ਮੇਰੀ ਕੱਛ ਚ ਗਾਹਕ ਹੈਗਾ ਸੀ ਯਾਰ, ਖੜਾ ਸੀ ਤੇ ਵੀ ਉਹ ਲੈਂਦਾ ਇਧਰ। ਮੈਂ ਤਾਂ ਹੀ ਅਗਲੇ ਦੀ, ਉਹ ਮੈਂ ਅਗਲੇ ਦੀ ਕਾਹਨੂੰ ਘੱਟ ਫਿਰ ਕਰਾਂ, ਅਗਲਾ ਕਹਿੰਦਾ
ਉਹ ਕੱਚ ਚੋਂ ਕੱਢ ਕੇ ਤਾਂ ਇਹਨੂੰ ਲੈ ਕੇ ਗਿਆ, ਇੱਧਰ ਨੂੰ ਲੈ ਕੇ ਗਿਆ ਉਹ। ਆਪਣਾ ਸੌਦਾ ਚੱਲਦਾ, ਨਾਲੇ ਕੱਢ ਕੇ ਲੈ ਗਿਆ ਇੱਧਰ ਨੂੰ ਗਿਆ।
ਚੱਲ ਮੈਂ ਉਹਦਾ ਕਰਦਾ ਜਗ੍ਹਾ।
ਆਪਾਂ ਉਹਨੂੰ ਦੇਣ ਨਹੀਂ ਦਿੱਤੀ। ਸੌਦਾ ਤੇਰਾ ਹੈ, ਸੌਦਾ ਤੇਰਾ, ਉਹਨੂੰ ਲੈਣ ਨਹੀਂ
ਨਹੀਂ, ਕੱਢ ਕੇ ਲੈ ਗਿਆ ਸੌਦੇ ਚੱਲ ਕੇ।
ਉਹ ਤਾਂ ਕਹਿਤਾ ਸੀ ਰਾਜੂ ਨੇ, ਪਹਿਲਾ
ਦਿੱਤੀ ਮੈਂ।
ਇਹ ਬਾਈ
ਗੱਲ ਚੱਲਦੀ ਸੀ।
ਸੌਦਾ ਤੇਰਾ, ਬਾਅਦ ਚ।
ਸੌਦੇ ਚੱਲਦੇ ਚੱਲਦੇ
ਹਾਂ, ਬਾਅਦ ਚੋਂ ਆ ਜਾ ਖੜਾ ਬੰਦਾ ਕਹਿੰਦਾ ਲੈ ਲੈ।
ਹਾਂ, ਸੌਦਾ ਪਹਿਲਾਂ ਤੇਰਾ ਹੈ। ਮੈਂ ਕਹਿਤਾ ਵੀ ਗਲਤ ਕੰਮ ਨਹੀਂ ਆਪਾਂ ਲੜੇ ਲੜਾ ਕਰਦੇ, ਆਪਾਂ ਨੂੰ ਕੀ ਲੋੜ ਹੈ?
ਨਹੀਂ, ਸੌਦਾ ਚੱਲਦੇ ਨਹੀਂ, ਮੈਂ ਛੱਡ ਕੇ ਵਗ ਜਾਂਦਾ ਫੇਰ ਲੈ।
ਉਹਨੂੰ ਕਿਹਾ ਵੀ ਖੜ ਜਾ ਹਜੇ, ਉਹਨੂੰ ਕਿਹਾ ਵੀ ਖੜ ਜਾ ਹਜੇ,
ਛੱਡ ਕੇ ਵਗ ਜਾ ਫੇਰ ਦੂਰਾ ਗੱਲ।
ਇਹਨਾਂ ਨੇ ਛੱਡ ਕੇ ਵਗ ਜਾਂਦਾ ਫੇਰ ਲੈ ਜਾ।
ਉਹਨੂੰ ਕਿਹਾ ਵੀ ਖੜ ਜਾ ਹਜੇ।
ਨਾ ਨਾ ਦਿੱਤੀ ਨਹੀਂ,
ਆਪਾਂ ਪੂਰਾ ਫੁੱਲ
ਕਿ ਮੈਂ ਸ਼ੇਰੇ,
ਨਾ ਕੋਈ ਗੱਲ ਨਹੀਂ ਹੋਈ।
ਪਾਇਆ, ਆਪਣੀ ਆਦਤ ਨਹੀਂ ਹੈਗੀ ਵੱਧ ਚਾਰ ਨਾਲ ਪਕਾਈ ਵਾਲਾ ਕੰਮ ਨਹੀਂ ਕਰਦਾ।
ਮੈਂ ਗਲਤ ਕੰਮ ਸ਼ੇਰੇ ਕਿਸੇ ਦਾ ਕਰਿਆ ਨਹੀਂ ਕਦੇ।
ਨਾ ਗਲਤ ਨਹੀਂ ਕਰਿਆ।
ਸਾਨੂੰ ਪਤਾ ਪੱਟ ਕਿੰਨੇ ਕਿਤੇ ਮੰਡੀ ਦਾ ਦਿਨ
ਮੈਂ ਤਾਂ ਅੱਜ ਦੀ ਸਰੀਰ
ਨਾ ਇਹ ਬਚਾ ਕੇ ਕਰਿਆ ਨੇ ਸੌਦਾ,
ਤਿਉਹਾਰ ਦਾ ਟਾਈਮ ਵਜਾ ਕੇ।
ਵਜਾ ਕੇ
ਬਚਾ ਕੇ ਸੌਦਾ ਕਰਿਆ ਨੇ
ਹਾਂ,
ਲੈ ਪੈਸੇ ਦਈਏ।
ਬਾਕੀ। ਹਾਂ,
ਲਿਆ ਓਏ ਰੇ।
ਲਿਆਓ
ਪੰਜ ਸੌ ਦਾ ਹੈਗਾ ਜੀ।
ਪੰਜ ਸੌ ਆ ਗਿਆ।
ਵੀ ਗਣਾਓ ਪੈਸੇ ਗਣਾਓ।
ਓਏ ਆਇਆ ਕਿਤੇ ਨਹੀਂ ਜਾਂਦਾ ਪੰਜ ਸੌ। ਇੱਧਰ ਹੋ ਜਾ ਮੂਹਰੋਂ, ਵੀਡੀਓ ਦਿਓ।
ਆ ਗਾਂਧੀ ਦੇਖ ਲੈਣ ਦੋ।
ਆ ਪੰਜ ਸੌ ਦੇ ਬਈ ਸ਼ੇਰੇ।
ਆ ਦੇਖ ਦੇ।
ਪੱਠ ਕਿੱਥੇ ਲੈ ਗਏ ਤੁਸੀਂ?
ਹਾਂ।
ਉਰੇ ਲਿਆ ਵਿਚਾਲੇ।
ਇੱਥੇ ਲਿਆ ਪੱਟ।
ਇੱਧਰ ਲਿਆਓ ਬਈ ਪੱਠ।
ਪਰਮਜੀਤ, ਪੱਠ ਨੂੰ ਫੜ, ਭੱਜਣਗੇ ਇਹ ਲੈ ਕੇ।
ਲਿਆਉਣਾ।
ਹਾਂ, ਲੈ ਫੜ ਬਾਈ,
ਹਾਂ, ਆਹ ਥੋੜਾ ਅਰਜਨ ਲਿਆਂਦਾ ਲੈ।
ਲਿਆ ਉਰੇ।
ਰਹਿਣ ਦੇ, ਇੱਧਰ ਪੈਸੇ ਦਿੰਦਾ ਤੇਰੇ।
ਲੈਣਾ ਇਹਨੂੰ ਦਵਾਣਾ ਰਾਜੂ, ਇੱਕ ਮੇਮਣਾ ਹੋਰ ਦਵਾਣਾ ਲੈ।
ਦੋ, ਤਿੰਨ,
ਤਿੰਨ, ਚਾਰ, ਪੰਜ, ਛੇ, ਇਹ ਬਣਾ ਲਓ ਮੂਵੀ।
ਚਾਰ, ਪੰਜ। ਕੋਈ ਨਹੀਂ, ਇਹ ਤਾਂ ਨਹੀਂ ਜਾਂਦਾ ਕਿਤੇ। ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਸਾਢੇ ਦੋ ਸੌ ਹੋਰ ਦੇ ਵੀਰ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਦੇ ਦੇ।
ਲਿਆਓ ਜੀ।